ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਹੋ ਜੀ ਤੁਸੀਂ ਸਾਰੇ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ YouTube channel ਤੇ। ਤੇ ਲਓ ਜੀ, ਇੱਥੇ ਸਵੇਰ ਦਾ ਟਾਈਮ ਸੀਗਾ, ਸਵੇਰ ਤਕਰੀਬਨ ਨੌ ਕੁ ਵਜੇ ਦਾ ਟਾਈਮ ਸੀਗਾ ਤੇ ਆਪਾਂ ਆਏ ਸੀਗੇ ਨਾ ਛੱਤ ਤੇ ਕੱਪੜੇ ਸੁੱਕਣੇ ਪਾਉਣ ਵਾਸਤੇ, ਤੇ ਕੱਪੜੇ ਆਪਾਂ ਸੁੱਕਣੇ ਪਾ ਲਏ ਸੀਗੇ ਤੇ ਇੱਥੇ ਆਪਾਂ ਲਗਾਈਆਂ ਹੋਈਆਂ ਸੀਗੀਆਂ ਧਨੀਆ, ਤੇ ਸੋਚਿਆ ਚਲੋ ਆਪਾਂ ਛੱਤ ਤੇ ਆਏ ਆ ਕਿ ਮੇਰ ਇਹਨਾਂ ਨੂੰ ਵੀ ਪਾਣੀ ਦੇ ਦਿੰਨੇ ਆ। ਮੈਂ ਵੀ ਇੱਦਾਂ ਹੀ ਹੁੰਦਾ, ਡੇਲੀ ਦੀ ਰੂਟੀਨ ਇੱਦਾਂ ਦੀ ਬਣੀ ਹੋਈ ਆ ਕਿ ਤੁਹਾਨੂੰ ਪਤਾ ਕਿ ਹਲੇ ਫਿਲਹਾਲ ਧੁੱਪ ਬਹੁਤ ਜ਼ਿਆਦਾ ਪੈ ਰਹੀ ਆ, ਤੇ ਜਿਸ ਟਾਈਮ ਮੈਂ ਸੁਬਾਹ ਕੱਪੜੇ ਸੁੱਕਣੇ ਪਾਉਣ ਆਉਂਦੀ ਆ ਛੱਤ 'ਤੇ, ਤੇ ਮੈਂ ਇਹਨਾਂ ਧਨੀਆ ਨੂੰ ਪਾਣੀ ਦੇ ਜਾਂਦੀ ਹੁੰਦੀ ਆ। ਤੇ ਵੀਡੀਓ ਦੇ ਅੱਗੇ ਵਧਣ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤੇ ਉਸ ਤੋਂ ਬਾਅਦ ਆਪਾਂ ਨੀਚੇ ਆ ਗਏ ਸੀਗੇ, ਕੱਪੜੇ ਸੁੱਕਣੇ ਪਾਏ ਸੀਗੇ, ਧਨੀਆ ਨੂੰ ਵੀ ਪਾਣੀ ਲਗਾ ਲਿਆ ਸੀਗਾ। ਤੇ ਇੱਥੇ ਆ ਗਿਆ ਸੀਗਾ ਭਾਊ, ਆ ਗਿਆ ਸੀਗਾ ਜੋ ਕਿ ਜਾਲੇ ਲਾਉਣ ਵਾਲੇ ਹੁੰਦੇ ਨੇ, ਉਹ ਜਾਲੇ ਲਾਉਣ ਵਾਲੇ ਲੈ ਕੇ ਆ ਗਿਆ ਸੀਗਾ। ਤੇ ਆਪਣੇ ਕੋਲ ਫਿਲਹਾਲ ਹੈਗਾ ਸੀਗਾ, ਬਟ ਨਾ ਬੱਚਿਆਂ ਨੇ ਤੋੜ ਦਿੱਤਾ ਸੀਗਾ, ਉਹਦਾ ਡੰਡਾ ਜਿਹਾ ਟੁੱਟ ਗਿਆ ਸੀਗਾ। ਤੇ ਮੈਂ ਇੱਥੇ ਇਹਦੇ ਕੋਲੋਂ ਖਰੀਦਣ ਲੱਗ ਗਈ ਸੀਗੀ ਜਾਲੇ ਲਾਉਣ ਵਾਲਾ, ਤੇ ਇਹ ਥੋੜ੍ਹਾ ਜਿਹਾ ਮਹਿੰਗਾ ਲਾ ਰਿਹਾ ਸੀਗਾ ਤੇ ਮੈਂ ਉਹਦੇ ਨਾਲ ਰੇਟ ਮੁਕਾ ਰਹੀ ਸੀਗੀ, ਰੇਟ ਘੱਟ ਕਰ ਰਹੀ ਸੀਗੀ। ਪਰ ਫਿਰ ਵੀ ਉਹਨੇ ਮਹਿੰਗਾ ਹੀ ਲਾ ਲਿਆ ਸੀਗਾ ਮੈਨੂੰ। ਸਾਡੇ ਨਾਲ ਦੇ ਘਰ ਦੇ ਬਾਅਦ ਵਿੱਚ ਮੈਨੂੰ ਪਤਾ ਚੱਲਿਆ ਕਿ ਉਹਨਾਂ ਨੇ ਜਿੰਨੇ ਦਾ ਮੈਂ ਇੱਕ ਲੈ ਲਿਆ ਸੀਗਾ, ਉਹਨਾਂ ਨੇ ਓਨੇ ਦੇ ਦੋ ਲੈ ਲਏ ਸੀਗੇ। ਤੇ ਮੈਂ ਹੀ ਬਾਅਦ ਵਿੱਚ, ਤੁਹਾਨੂੰ ਪਤਾ ਹੈ ਕਿ ਜਦੋਂ ਪਤਾ ਨਹੀਂ ਹੁੰਦਾ ਚੀਜ਼ ਦਾ, ਤੇ ਚਲੋ ਫਿਰ ਮੈਂ ਸੋਚਿਆ ਕੋਈ ਗੱਲ ਨਹੀਂ, ਮੈਂ ਲੈ ਲਿਆ ਸੀਗਾ, ਬਟ ਮੈਨੂੰ ਜ਼ਰੂਰਤ ਸੀਗੀ। ਤੁਹਾਨੂੰ ਪਤਾ ਕਿ ਘਰਾਂ ਵਿੱਚ ਹੁਣ ਦੀਵਾਲੀ ਆ ਰਹੀ ਹੈ, ਸਾਫ਼ ਸਫਾਈਆਂ ਦੀ ਤਾਂ ਜ਼ਰੂਰਤ ਤਾਂ ਪੈਣੀ ਆ, ਤੇ ਫਿਰ ਆਪਾਂ ਖਰੀਦ ਲਿਆ ਸੀਗਾ। ਚਲੋ ਜੀ, ਉਸ ਤੋਂ ਬਾਅਦ ਆਪਾਂ ਚਲੇ ਗਏ ਸੀਗੇ ਚਾਚਾ ਜੀ ਹੁਣੇ ਘਰੇ। ਤੁਹਾਨੂੰ ਮੈਂ ਸ਼ਾਇਦ ਆਪਣੀ ਪਿਛਲੇ ਵਲੌਗ ਵਿੱਚ ਦੱਸਿਆ ਹੀ ਸੀਗਾ ਵੀ ਸਾਡੀ ਚਾਚੀ ਜੀ ਇਸ ਦੁਨੀਆ 'ਚ ਨਹੀਂ ਰਹੇ, ਤੇ ਉਹਨਾਂ ਦਾ ਅਖੰਡ ਪਾਠ ਦਾ ਭੋਗ ਆ, ਯਾਨੀ ਕਿ ਇਸ ਦਿਨ, ਇਹ ਜਿਸ ਦਿਨ ਦੀ ਵੀਡੀਓ, ਅਖੰਡ ਪਾਠ ਆਰੰਭ ਹੋਇਆ ਸੀਗਾ ਇਸ ਦਿਨ। ਤੇ ਆਪਾਂ ਲੱਗੇ ਹੋਏ ਸੀਗੇ, ਸਵੇਰ ਟਾਈਮ ਦਸ ਕੁ ਵਜੇ ਚਲੇ ਗਏ ਸੀਗੇ, ਅਖੰਡ ਪਾਠ ਆਰੰਭ ਹੋ ਗਿਆ ਸੀਗਾ ਤੇ ਇੱਥੇ ਲੱਗ ਗਏ ਸੀਗੇ ਆਪਾਂ ਸਬਜ਼ੀਆਂ ਬਣਾਉਣ ਵਾਸਤੇ। ਚਾਚੀ ਜੀ ਹੁਣੀ ਸੀਗੇ ਨਾਲ ਸਾਡੇ, ਉਹ ਦੂਸਰਿਆਂ ਉਹਨਾਂ ਨੇ ਸਬਜ਼ੀ ਬਣਾ ਰਹੇ ਸੀਗੇ ਤੇ ਮੈਂ ਤੇ ਮੰਮੀ ਲੱਗ ਗਏ ਸੀਗੇ ਜੋ ਕਿ ਭਾਂਡੇ ਮਾਂਜਣ ਵਾਸਤੇ। ਕਾਫੀ ਭਾਂਡੇ ਪਏ ਸੀਗੇ, ਸਾਰਿਆਂ ਨੇ ਚਾਹ ਪਾਣੀ ਪੀਤਾ ਸੀਗਾ। ਫਿਲਹਾਲ ਤੁਹਾਨੂੰ ਪਤਾ ਕਿ ਇੱਦਾਂ ਦੇ ਮਾਹੌਲ ਵਿੱਚ ਜਿੱਦਾਂ ਕੋਈ ਆਉਂਦਾ ਵਾ, ਭੈਣ ਭਰਾ ਆਪਣਾ ਮੱਥੇ ਲਾ ਕੇ ਚਲੇ ਜਾਂਦੇ ਨੇ, ਤੇ ਜ਼ਿਆਦਾਤਰ ਇਸ ਦਿਨ ਜਿੱਦਾਂ ਕੋਈ ਆਉਂਦਾ ਵਾ ਉੱਦਾਂ ਚਲਿਆ ਜਾਂਦਾ ਵਾ। ਆਪਣਾ ਦੁੱਖ ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਦੁੱਖ ਸਾਂਝਾ ਕਰ ਲੈਂਦੇ ਨੇ, ਆਪਣੇ ਸਭ ਚਲੇ ਜਾਂਦੇ ਨੇ, ਫਿਰ ਆਇਆ ਗਿਆ ਬਸ ਇੱਦਾਂ ਹੀ ਲੱਗਿਆ ਰਹਿੰਦਾ ਵਾ ਘਰ ਵਿੱਚ। ਤੇ ਇੱਥੇ ਪਾਠ ਹੋ ਰਿਹਾ ਸੀ, ਤੁਹਾਨੂੰ ਪਤਾ ਹੈ ਕਿ ਪਾਠ ਆਰੰਭ ਹੋ ਚੁੱਕਿਆ ਸੀਗਾ, ਤੇ ਉਸ ਤੋਂ ਬਾਅਦ ਹੀ ਆਪਾਂ ਲੱਗੇ ਸੀਗੇ ਕੰਮ ਕਰਨ ਕਾਜ ਕਰਨ ਵਾਸਤੇ। ਤੇ ਇੱਥੇ ਆਪਾਂ ਉਸ ਤੋਂ ਬਾਅਦ ਲੱਗ ਗਏ ਸੀਗੇ ਭਾਂਡੇ ਭੁੰਡੇ ਮਾਂਜੇ, ਉਸ ਤੋਂ ਬਾਅਦ ਆਪਾਂ ਲੱਗ ਗਏ ਸੀਗੇ ਝੱਟ ਬੈਠੇ, ਫਿਰ ਆਪਾਂ ਚਾਹ ਪੀਤੀ। ਬਸ ਤੁਹਾਨੂੰ ਪਤਾ ਹੈ ਕਿ ਸਾਰਾ ਦਿਨ ਇੱਦਾਂ ਹੀ ਸੀਗਾ, ਕੋਈ ਆਇਆ ਗਿਆ ਰਹਿੰਦਾ ਵਾ। ਅਤੇ ਇੱਥੇ ਆਪਾਂ ਆਲੂ ਅਤੇ ਬੈਂਗਣੀ ਦੀ ਸਬਜ਼ੀ ਤਾਂ ਬਣ ਰਹੀ ਸੀ ਆਪਣੀ। ਅਤੇ ਆਪਾਂ ਇੱਥੇ ਸਾਰੇ ਬੈਠੇ ਹੋਏ ਸੀਗੇ, ਚਾਚਾ ਚਾਚੀ ਜੀ ਦਾ ਚਾਚਾ ਜੀ ਦਾ ਬੇਟਾ ਵਾ ਅਤੇ ਇੱਧਰ ਉਹਨਾਂ ਦੀ ਬੇਟੀ ਬੈਠੇ ਹੋਏ ਸੀਗੇ, ਜੋ ਕਿ ਚਾਚੀ ਜੀ ਸਾਡੇ ਦੁਨੀਆ 'ਚ ਨਹੀਂ ਰਹੇ, ਉਹਨਾਂ ਦੇ ਬੱਚੇ ਨੇ ਇਹ। ਅਤੇ ਕੁਛ ਰਿਸ਼ਤੇਦਾਰ ਆਏ ਹੋਏ ਸੀਗੇ, ਭੂਆ ਜੀ ਦੀ ਬੇਟੀ ਸੀਗੀ, ਉਹਨਾਂ ਦੇ ਪੇਕਿਆਂ ਦੇ ਵਿੱਚੋਂ ਸੀ, ਚਾਚਾ ਜੀ ਚਾਚੀ ਜੀ ਦੇ ਪੇਕਿਆਂ ਦੇ ਵਿੱਚੋਂ ਸੀ ਕੁਛ। ਅਤੇ ਸਾਰੇ ਬੈਠੇ ਬਸ ਇੱਦਾਂ ਹੀ ਗੱਲਾਂ ਕਰ ਰਹੇ ਸੀਗੇ। ਬਸ ਆਪਣੀ ਚਾਚੀ ਜੀ ਜੋ ਚਲੇ ਗਏ ਨੇ, ਉਹਨਾਂ ਬਾਰੇ ਹੀ ਅਸੀਂ ਗੱਲਾਂ ਕਰ ਰਹੇ ਸੀਗੇ। ਅਤੇ ਉਸ ਤੋਂ ਬਾਅਦ ਮੈਂ ਘਰੇ ਆ ਗਈ ਸੀਗੀ। ਇਹ ਟਾਈਮ ਸੀਗਾ ਸ਼ਾਮ ਦਾ ਟਾਈਮ ਸੀਗਾ, ਸ਼ਾਇਦ ਸ਼ਾਮ ਵੀ ਨਹੀਂ ਸੀ ਇੰਨੀ ਹੋਈ, ਚਾਰ ਕੁ ਵਜੇ ਦਾ ਟਾਈਮ ਸੀਗਾ। ਅਤੇ ਮੈਂ ਫਿਰ ਇੱਕ ਟਾਈਮ ਘਰੇ ਵੀ ਆ ਜਾਂਦੀ ਸੀ ਵਿੱਚੋਂ, ਫਿਰ ਉੱਧਰ ਚਲੀ ਜਾਂਦੀ ਸੀਗੀ ਜਦੋਂ ਕੋਈ ਕੰਮ ਹੁੰਦਾ ਸੀਗਾ, ਫਿਰ ਮੈਨੂੰ ਘਰੇ ਵੀ ਆਉਣਾ ਪੈਂਦਾ ਸੀਗਾ। ਬਸ ਇੱਦਾਂ ਹੀ ਕਿ ਕਾਫੀ ਦਿਨਾਂ ਤੋਂ ਮੇਰਾ ਆਉਣਾ ਜਾਣਾ ਬਣਿਆ ਹੋਇਆ, ਕਦੀ ਘਰੇ ਅਤੇ ਕਦੀ ਉੱਧਰ। ਅਤੇ ਇੱਥੇ ਐਸ਼ਲੀਨ ਕਹਿ ਰਹੀ ਸੀ, ਮੰਮਾ ਮੈਨੂੰ ਲੱਗੀ ਹੋਈ ਆ ਭੁੱਖ। ਮੈਂ ਲੱਗ ਗਈ ਸੀਗੀ ਉਹਨੂੰ ਐਪਲ ਕੱਟ ਕੇ ਦੇਣ ਵਾਸਤੇ, ਅਤੇ ਐਪਲ ਕੱਟ ਕੇ ਆਪਾਂ ਦੇ ਦਾਂਗੇ। ਅਤੇ ਫਿਰ ਜਸਕਰਨ ਦੀ ਫਰਮਾਇਸ਼ ਸੀ, ਮੰਮਾ ਮੈਨੂੰ ਪਹਿਲਾਂ ਚੌਲ ਬਣਾ ਕੇ ਦੇ ਦਿਓ, ਫਿਰ ਤੁਸੀਂ ਉੱਧਰ ਚਲੇ ਜਾਇਓ। ਅਤੇ ਮੈਂ ਸੋਚਿਆ ਚਲੋ ਇਹਨੂੰ ਚੌਲ ਬਣਾ ਦਿੰਦੇ, ਕਾਫੀ ਦਿਨਾਂ ਦੇ ਇਹਨੇ ਚੌਲ ਨਹੀਂ ਖਾਧੇ। ਤੁਹਾਨੂੰ ਪਤਾ ਕਿ ਇਹਨਾਂ ਦੇ ਹਾਲਾਤਾਂ ਦੇ ਵਿੱਚ ਜਿੱਦਾਂ ਦੇ ਮਾਹੌਲ ਸੀਗਾ ਸਾਡੇ ਪਰਿਵਾਰ ਦੇ ਵਿੱਚ, ਮਨ ਤਾਂ ਨਹੀਂ ਸੀ ਕਰਦਾ, ਫਿਰ ਤੁਹਾਨੂੰ ਪਤਾ ਕਿ ਬੱਚਿਆਂ ਦੀਆਂ ਜਿੱਦਾਂ ਪੂਰੀਆਂ ਕਰਨੀਆਂ ਪੈਂਦੀਆਂ ਨੇ। ਫਿਰ ਮੈਂ ਤੇ ਲੱਗ ਗਈ ਸੀਗੀ, ਐਸ਼ਲੀਨ ਨੂੰ ਐਪਲ ਕੱਟ ਕੇ ਦੇ ਦਿੱਤਾ ਸੀਗਾ। ਉਸ ਤੋਂ ਬਾਅਦ ਮੈਂ ਲੱਗ ਗਈ ਸੀਗੀ ਚੌਲ ਬਣਾਉਣ ਵਾਸਤੇ। ਅਤੇ ਚੌਲ ਤੁਹਾਨੂੰ ਪਤਾ ਹੈ ਕਿ ਮੈਂ ਇਸ ਤਰ੍ਹਾਂ ਹੀ ਬਣਾਉਂਦੀ ਹੁੰਦੀ ਹਾਂ ਹਮੇਸ਼ਾ। ਇੱਥੇ ਮੈਂ ਦੋ ਪਿਆਜ਼ ਲਏ ਸੀ, ਦੋ ਤਿੰਨ ਆਲੂ ਲਏ ਸੀਗੇ। ਕਈ ਵਾਰੀ ਤਾਂ ਮੈਂ ਇਕੱਲੇ ਪਿਆਜ਼ ਪਾ ਕੇ ਬਣਾ ਦਿੰਦੀ ਹੁੰਦੀ ਹਾਂ, ਅਤੇ ਅੱਜ ਮੇਰਾ ਸੀਗਾ ਮੈਂ ਚਲੋ ਆਲੂ ਪਾ ਲੈਂਦੇ ਹਾਂ ਦੋ ਅਤੇ ਚੌਲ ਬਣਾ ਦਿੰਦੇ ਹਾਂ। ਅਤੇ ਇੱਥੇ ਆਪਾਂ ਤੜਕਾ ਕਟਿੰਗ ਕਰਕੇ ਰੱਖ ਲਿਆ ਸੀਗਾ, ਅਤੇ ਇੱਕ ਕੌਲਾ ਚੌਲਾਂ ਦਾ ਲਿਆ ਸੀਗਾ ਆਪਾਂ, ਇੱਕ ਕੌਲਾ ਬਣਾਇਆ ਸੀਗਾ, ਉਹਦੇ ਵਿੱਚੋਂ ਵੀ ਕਾਫੀ ਬਚ ਗਏ ਸੀਗੇ ਅਤੇ ਪੈ ਰਹੇ ਸੀਗੇ, ਅਤੇ ਇੱਕ ਕੌਲਾ ਬਣਾ ਲਿਆ ਸੀਗਾ। ਅੱਜ ਕੱਲ੍ਹ ਨਾ ਪੁਰਾਣੇ ਚੌਲ ਹੁੰਦੇ, ਤੁਹਾਨੂੰ ਪਤਾ ਕਿ ਕਾਫੀ ਜ਼ਿਆਦਾ ਫੁੱਲ ਕੇ ਚੌਲ ਬਣ ਜਾਂਦੇ ਆ। ਅਤੇ ਉਸ ਤੋਂ ਬਾਅਦ ਆਪਾਂ ਲੱਗ ਗਏ ਸੀਗੇ ਤੜਕਾ ਲਗਾਉਣ ਵਾਸਤੇ। ਇੱਥੇ ਆਪਾਂ ਕਾਲੀਆਂ ਮਿਰਚਾਂ, ਜੀਰਾ ਪਾਇਆ ਸੀਗਾ, ਨਮਕ ਪਾ ਕੇ ਤੜਕਾ ਲਗਾ ਲਾਂਗੇ। ਅਤੇ ਉਸ ਤੋਂ ਬਾਅਦ ਮੈਂ ਉੱਧਰ ਵੀ ਜਾਣਾ ਸੀਗਾ। ਬਸ ਤੁਹਾਨੂੰ ਪਤਾ ਕਿ ਘਰ ਵਿੱਚ ਤਾਂ ਸਾਡੇ ਉਸ ਦਿਨ ਦੀ ਰੋਟੀ ਪਾਣੀ ਉੱਧਰ ਹੀ ਹੈ ਸਾਡਾ ਸਾਰਿਆਂ ਦਾ। ਅਸੀਂ ਜ਼ਿਆਦਾਤਰ ਮੈਂ ਉੱਧਰ ਹੀ ਸੁਬਾਹ ਟਾਈਮ ਇਹਨਾਂ ਦੇ ਵਿੱਚੋਂ ਪੇਪਰ ਵੀ, ਇੱਕ ਦਿਨ ਪੇਪਰ ਆ ਅਤੇ ਇੱਕ ਦਿਨ ਛੁੱਟੀ ਆ ਜਾਂਦੀ ਆ। ਪੇਪਰ ਵੀ ਹੋ ਰਿਹਾ ਵਿੱਚੋਂ ਬੱਚਿਆਂ ਦਾ, ਮੈਨੂੰ ਸੁਬਾਹ ਘਰੇ ਵੀ ਰੋਟੀ ਬਣਾਉਣੀ ਪੈਂਦੀ ਆ ਅਤੇ ਉੱਧਰ ਵੀ ਜਾਣਾ ਪੈਂਦਾ ਵਾ।
ਤੇ ਮੈਂ ਉਹਨਾਂ ਨੂੰ ਕਹਿ ਰਹੀ ਸੀ ਚਾਰ ਵਜੇ ਦਾ ਟਾਈਮ, ਇੱਥੇ ਸਾਢੇ ਕੁ ਚਾਰ ਦਾ ਟਾਈਮ ਹੋ ਗਿਆ ਸੀਗਾ। ਤੇ ਮੈਂ ਇੱਥੇ ਆਪਣੇ ਬੱਚਿਆਂ ਨੂੰ ਚੌਲ ਬਣਾ ਕੇ ਦੇ ਜੂੰਗੀ। ਤੇ ਕੁਛ ਨਾ ਮੈਂ ਇੱਥੇ ਆਲੂ ਗੰਢੇ ਮੰਗਵਾਏ ਸੀਗੇ, ਉਹ ਰੱਖਣ ਵਾਲੇ ਪਏ ਸੀਗੇ, ਸਾਂਭਣ ਵਾਲੇ ਦੋ ਤਿੰਨ ਦਿਨ ਪਹਿਲਾਂ। ਬਸ ਟਾਈਮ ਹੀ ਨਹੀਂ ਲੱਗ ਰਿਹਾ ਸੀਗਾ। ਥੋੜ੍ਹੇ ਬਹੁਤੇ ਘਰੇ ਕੰਮ ਕਰ ਲੈਂਦੀ ਸੀ, ਫਿਰ ਉੱਧਰ ਚਲੀ ਜਾਂਦੀ ਸੀਗੀ। ਆਪਣਾ ਸਾਫ ਸਫਾਈਆਂ ਦਾ ਕੁਛ ਜੋ ਹੁੰਦਾ ਸੀ, ਇੱਦਾਂ ਕਰਕੇ ਚਲੀ ਜਾਂਦੀ ਸੀ। ਟਾਈਮ ਨਹੀਂ ਲੱਗ ਰਿਹਾ ਸੀਗਾ ਕੋਈ ਆਪਣਾ ਇੱਦਾਂ ਦੇ ਕੰਮ ਕਰਨ ਦਾ। ਤਾਂ ਅੱਜ ਸੋਚਿਆ ਸੀ ਚਲੋ ਹੁਣ ਥੋੜ੍ਹਾ ਮੇਰੇ ਕੋਲ ਟਾਈਮ ਹੈਗਾ ਸੀਗਾ, ਮੰਮੀ ਤੇ ਮੇਰੀ ਦਰਾਣੀ ਉੱਧਰ ਹੀ ਗਏ ਹੋਏ ਸੀਗੇ। ਮੈਂ ਸੋਚਿਆ ਚਲ ਮੈਂ ਆਪਣਾ ਇੱਧਰ ਥੋੜ੍ਹਾ ਬਹੁਤਾ ਕੰਮ ਖਤਮ ਕਰ ਲੈਂਦੀ ਹਾਂ, ਜੋ ਮੇਰਾ ਇੱਦਾਂ ਹੀ ਪੈਂਡਿੰਗ ਪਿਆ ਹੋਇਆ ਇੰਨੇ ਦਿਨਾਂ ਦਾ, ਉਹਨਾਂ ਕੰਮਾਂ ਨੂੰ ਖਤਮ ਕਰ ਲੈਂਦੀ ਹਾਂ, ਫਿਰ ਉਸ ਤੋਂ ਬਾਅਦ ਮੈਂ ਉੱਧਰ ਚਲੀ ਜਾਊਂਗੀ। ਤੇ ਉੱਧਰ ਜਾਇਆ ਬਿਨਾਂ ਵੀ ਨਹੀਂ ਸਰਦਾ, ਕੱਪ ਤੁਹਾਨੂੰ ਪਤਾ ਹੈ ਕਿ ਕਾਫੀ ਬਣ ਜਾਂਦੇ ਨੇ, ਆਇਆ ਗਿਆ ਰਹਿੰਦਾ ਵਾ, ਚਾਹ ਪਾਣੀ ਦਾ ਬਸ ਇੱਦਾਂ ਹੀ ਸਾਰਾ ਦਿਨ ਚੱਲਦਾ ਰਹਿੰਦਾ ਵਾ। ਤੇ ਜਲਦੀ ਨਾਲ ਸਾਰਾ ਕੰਮ ਇੱਥੇ ਖਤਮ ਕਰਕੇ ਫਿਰ ਮੈਂ ਉੱਧਰ ਵੀ ਜਾਣਾ ਸੀਗਾ। ਤੇ ਇੱਥੇ ਕੁਛ ਭਾਂਡੇ ਆਪਣੇ ਮਾਂਜੇ ਪਏ ਹੋਏ ਸੀਗੇ, ਇਸ ਤੋਂ ਪਹਿਲਾਂ ਨਾ ਸੁਬਾਹ ਦੇ ਮੇਰੇ ਇੱਥੇ ਨਾ ਭਾਂਡੇ ਮਾਂਜੇ ਹੋਏ ਸੀਗੇ, ਟਾਈਮ ਹੀ ਨਹੀਂ ਲੱਗਾ। ਬਸ ਉਸ ਤੋਂ ਬਾਅਦ ਮੈਂ ਚਾਚੀ ਜੀ ਉਹਨਾਂ ਘਰੇ ਚਲੀ ਗਈ ਸੀਗੀ। ਤੇ ਮੈਂ ਸੋਚਿਆ ਚਲੋ ਹੁਣ ਇੱਥੇ ਆਪਣੇ ਚੌਲ ਬਣ ਰਹੇ ਸੀਗੇ, ਆਪਾਂ ਤੜਕਾ ਲਗਾ ਰਿਹਾ ਸੀਗਾ। ਤੜਕਾ ਲਗਾਉਣ ਤੋਂ ਬਾਅਦ ਆਪਾਂ ਜੋ ਆਪਣੇ ਭਾਂਡੇ ਮਾਂਜੇ ਪਏ ਹੋਏ ਸੀਗੇ, ਇਹਨਾਂ ਨੂੰ ਵੀ ਜੋੜ ਦੇਵਾਂਗੇ ਤੇ ਫਿਰ ਉਸ ਤੋਂ ਬਾਅਦ ਆਪਾਂ ਜੋ ਆਪਣੇ ਥੋੜ੍ਹੇ ਬਹੁਤੇ ਕੰਮ ਰਹਿ ਗਏ, ਉਹ ਵੀ ਕਰ ਲਵਾਂਗੇ। ਤੇ ਤੁਹਾਨੂੰ ਮੈਨੂੰ ਨਾ ਇੰਸਟਾਗ੍ਰਾਮ ਤੇ ਵੀ ਕਾਫੀ ਮੈਸੇਜ ਆ ਰਹੇ ਮੇਰੇ ਫਰੈਂਡ ਦੇ ਸਾਰਿਆਂ ਦੇ, ਜੋ ਮੈਨੂੰ ਚਾਹੁਣ ਵਾਲੇ ਨੇ, ਜੋ ਮੇਰੇ ਡੇਲੀ ਵਲੋਗ ਦੇਖਣਾ ਪਸੰਦ ਕਰਦੇ ਨੇ, ਤੇ ਉਹਨਾਂ ਦੇ ਮੈਸੇਜ ਆ ਰਹੇ ਆ। ਮੈਂ ਉਹਨਾਂ ਨੂੰ ਵੀ ਇਹੀ ਜਵਾਬ ਦੇ ਰਹੀ ਕਿ ਮੇਰੇ ਕੋਲ ਕਾਫੀ ਦਿਨਾਂ ਦੇ ਕੋਈ ਵੀ ਠੀਕ ਤਰ੍ਹਾਂ ਮੇਰੇ ਵਲੋਗ ਨਹੀਂ ਆ ਰਹੇ। ਬਸ ਇਹੀ ਸਾਰੇ ਪੁੱਛ ਰਹੇ ਕਿ ਤੁਸੀਂ ਵਲੋਗ ਕਿਉਂ ਨਹੀਂ ਆਪਣੇ ਲਗਾਤਾਰ ਪਾ ਰਹੇ। ਬਸ ਮੇਰੀ ਵੀ ਕੁਛ ਮਜਬੂਰੀ ਹੈ, ਤੁਹਾਨੂੰ ਕੋ ਪਤਾ ਹੀ ਹੈ, ਤੁਹਾਨੂੰ ਮੈਂ ਦੱਸਿਆ ਹੀ ਹੋਇਆ ਵਾ ਕਿ ਕਿੱਦਾਂ ਦੇ ਹਾਲਾਤ ਬਣੇ ਹੋਏ ਨੇ। ਤੇ ਫਿਰ ਮੇਰਾ ਤਾਂ ਵੈਸੇ ਵੀ ਵਲੋਗ ਬਣਾਉਣ ਨੂੰ ਮਨ ਨਹੀਂ ਕਰਦਾ, ਫਿਰ ਫਿਰ ਵੀ ਹੁੰਦਾ ਵਾ ਥੋੜ੍ਹੇ ਬਹੁਤੇ ਮੈਂ ਆਪਣੇ ਕਲਿੱਪਸ ਲੈ ਲੈਂਦੀ ਹਾਂ। ਆਪਾਂ ਜ਼ਿਆਦਾਤਰ ਆਪਣੇ ਇਹ ਹੁੰਦਾ ਨਾ ਕਿ ਆਪਾਂ ਡੇਲੀ ਦੇ ਵਲੋਗ ਜਦੋਂ ਆਪਾਂ ਪਾਉ ਪਾਉਣਾ ਬੰਦ ਕਰ ਦਿੰਦੇ ਹਾਂ, ਥੋੜ੍ਹਾ ਜਿਹਾ ਔਖਾ ਹੋ ਜਾਂਦਾ YouTube 'ਤੇ। ਮੈਨੂੰ ਇਸ ਟਾਈਮ ਵੀਡੀਓ ਐਡੀਟਿੰਗ ਕਰਨ ਲੱਗਿਆ ਵੀ ਬਹੁਤ ਜ਼ਿਆਦਾ ਔਖਾ ਹੋ ਰਿਹਾ ਵਾ। ਤੁਹਾਨੂੰ ਪਤਾ ਕਿ ਲਗਾਤਾਰ ਜਦੋਂ ਆਪਾਂ ਵੀਡੀਓ ਐਡੀਟਿੰਗ ਕਰਦੇ ਹਾਂ, ਬਣਾਉਂਦੇ ਹਾਂ, ਪੋਸਟ ਕਰਦੇ ਹਾਂ, ਤੇ ਥੋੜ੍ਹਾ ਜਿਹਾ ਸੌਖਾ ਲੱਗਦਾ ਵਾ ਤੇ ਆਦਤ ਬਣੀ ਹੁੰਦੀ ਆ। ਤੇ ਜਦੋਂ ਆਪਣੀ ਆਦਤ ਖਰਾਬ ਹੋ ਜਾਂਦੀ ਆ ਤੇ ਫਿਰ ਬਹੁਤ ਔਖਾ ਹੋ ਜਾਂਦਾ ਵਾ। ਤੇ ਇੱਥੇ ਆਪਣੀਆਂ ਜੋ ਆਪਾਂ ਕਾਫੀ ਦਿਨਾਂ ਤੋਂ ਸਬਜ਼ੀਆਂ ਆਈਆਂ ਪਈਆਂ ਸੀਗੀਆਂ, ਪਿਆਜ਼ ਸੀਗੇ, ਆਲੂ ਸੀਗੇ, ਤੇ ਇਹਨਾਂ ਨੂੰ ਵੀ ਛਾਂਟ ਲਿਆ ਸੀਗਾ ਚੰਗੀ ਤਰ੍ਹਾਂ। ਨੂੰ ਛਾਂਟ ਕੇ ਇਹਦਾ ਵਿੱਚੋਂ ਜੋ ਸੀਗਾ ਕਚਰਾ ਵਗੈਰਾ ਕੱਢ ਕੇ ਇਹਨਾਂ ਨੂੰ ਆਪਾਂ ਟੋਕਰੀਆਂ ਵਿੱਚ ਭਰ ਕੇ ਰੱਖ ਲਵਾਂਗੇ ਤੇ ਉਸ ਤੋਂ ਬਾਅਦ ਆਪਣੇ ਚੌਲ ਵੀ ਉਹਨਾਂ ਟਾਈਮ ਤੱਕ ਬਣ ਕੇ ਹੋ ਜਾਣਗੇ ਤਿਆਰ। ਤੇ ਇੱਥੇ ਆਪਾਂ ਕੁਛ ਆਲੂ ਮੰਗਵਾਏ ਸੀ। ਤੁਸੀਂ ਮੰਨਣਾ ਨਹੀਂ, ਤਿੰਨ ਚਾਰ ਦਿਨ ਹੋ ਗਏ ਸੀਗੇ ਇਹਨਾਂ ਚੀਜ਼ਾਂ ਨੂੰ ਮੰਗਵਾਇਆਂ ਨੂੰ। ਸਾਡੀ ਚਾਚੀ ਜੀ ਦਾ ਜਿੱਦਾਂ ਦਾ ਇੱਦਾਂ ਜਦੋਂ ਦੀ ਗੱਲ ਸੁਣੀ ਆ, ਨਾ ਹੀ ਟਾਈਮ ਲੱਗਿਆ ਵਾ, ਨਾ ਹੀ ਇਹਨਾਂ ਨੂੰ ਮੈਂ ਲਿਫਾਫਿਆਂ ਵਿੱਚੋਂ ਕੱਢਿਆ, ਇੱਦਾਂ ਹੀ ਪਏ ਹੋਏ ਸੀਗੇ। ਤੇ ਤਿੰਨ ਚਾਰ ਦਿਨਾਂ ਬਾਅਦ ਮੈਂ ਅੱਜ ਕੱਢਿਆ ਸੀਗਾ। ਵਿੱਚੋਂ ਦੋ ਤਿੰਨ ਪਿਆਜ਼ ਖਰਾਬ ਵੀ ਹੋ ਗਏ ਸੀਗੇ, ਦੋ ਤਿੰਨ ਆਲੂ ਵੀ ਖਰਾਬ ਹੋ ਗਏ ਸੀਗੇ। ਤੇ ਇਹ ਟਾਈਮ ਹੀ ਨਹੀਂ ਲੱਗ ਰਿਹਾ ਸੀਗਾ ਇਹਨਾਂ ਚੀਜ਼ਾਂ ਨੂੰ ਸੰਭਾਲਣ ਤੇ ਕਰਨ ਤੇ, ਫਿਰ ਤਾਂ ਕਰਕੇ ਤੇ ਇੱਥੇ ਆਪਾਂ ਜੋ ਸੀਗੇ ਜੋ ਕਚਰਾ ਵਗੈਰਾ ਸੀਗਾ ਸੱਟ ਦਿੱਤਾ ਸੀਗਾ, ਤੇ ਉਹਨਾਂ ਟਾਈਮ ਤੱਕ ਆਪਣੇ ਚੌਲ ਵੀ ਬਣ ਕੇ ਤਿਆਰ ਹੋ ਗਏ ਸੀਗੇ। ਤੇ ਹੁਣ ਆਪਾਂ ਬੱਚਿਆਂ ਨੂੰ ਚੌਲ ਦੇ ਦਾਂਗੇ ਤੇ ਉਸ ਤੋਂ ਬਾਅਦ ਆਪਾਂ ਫੇਰ ਉੱਧਰ ਚਲੇ ਜਾਵਾਂਗੇ। ਤੇ ਫਿਰ ਆਪਣਾ ਸ਼ਾਮ ਤੀਕਰ, ਤੁਹਾਨੂੰ ਪਤਾ ਤਾਂ ਹੀ ਕਰਕੇ ਮੇਰੇ ਕੋਲੋਂ ਠੀਕ ਤਰ੍ਹਾਂ ਕੋਈ ਵੀ ਵਲੋਗ ਨਹੀਂ ਬਣਦਾ। ਇਸ ਤੋਂ ਬਾਅਦ ਤੁਹਾਨੂੰ ਪਤਾ ਕਿ ਤੁਸੀਂ ਵੱਧ ਤੋਂ ਵੱਧ ਸਪੋਰਟ ਜ਼ਰੂਰ ਕਰਿਆ ਕਰੋ, ਪਿਆਰ ਕਰਿਆ ਕਰੋ ਜਿੱਦਾਂ ਪਹਿਲਾਂ ਕਰਦੇ ਸੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਅੱਗੇ। ਤੇ ਆਪਾਂ ਲਗਾਤਾਰ ਵਲੋਗ ਬਣਾਵਾਂਗੇ ਤੇ ਪਾਵਾਂਗੇ ਵੀ ਇਸੇ ਤਰ੍ਹਾਂ ਹੀ। ਜਿੱਦਾਂ ਥੋੜ੍ਹਾ ਜਿਹਾ ਮੇਰਾ ਟਾਈਮ ਲੱਗਣ ਲੱਗਦਾ ਵਾ, ਉੱਦਾਂ ਹੀ ਮੈਂ ਆਪਣੇ ਡੇਲੀ ਹੀ ਵਲੋਗ ਲੈ ਕੇ ਆਇਆ ਕਰਾਂਗੀ ਤੁਹਾਡੇ ਲਈ। ਤੇ ਇੱਥੇ ਆਪਣੇ ਚੌਲ ਬਣ ਕੇ ਹੋ ਚੁੱਕੇ ਸੀਗੇ ਰੈਡੀ, ਤੇ ਆਪਾਂ ਇਹਨਾਂ ਬੱਚਿਆਂ ਨੂੰ ਦੇਖ ਕੇ ਤੇ ਫਿਰ ਚਲੇ ਜਾਵਾਂਗੇ ਉੱਧਰ। ਤੇ ਲਓ ਜੀ, ਇਸ ਦੇ ਨਾਲ ਕਰਦੇ ਹਾਂ ਆਪਣੇ ਅੱਜ ਦੇ ਵਲੋਗ the and. ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਮਿਲਦੇ ਹਾਂ ਨੈਕਸਟ ਵੀਡੀਓ ਤੇ।